ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤਲਵਿੰਦਰ ਸਿੰਘ ਬੱਲ, ਜੋ ਕਿ ਗੁਰਦਾਸਪੁਰ ਤੋਂ ਬਿਲੋਂਗ ਕਰਦਾ ਹਾਂ ਅਤੇ ਮੇਰਾ ਗੁਰਦਾਸਪੁਰ ਕਾਹਨੂੰਵਾਨ ਚੌਂਕ ਦੇ ਵਿੱਚ ਇੱਕ ਪਗੜੀ ਸੈਂਟਰ ਹੈ, ਜਿੱਥੇ ਮੈਂ ਵੱਖ ਵੱਖ ਤਰ੍ਹਾਂ ਦੀਆਂ ਪੱਗਾਂ ਸਜਾਉਂਦਾ ਵਾਂ ਅਤੇ ਇੱਥੇ ਵੱਖ ਵੱਖ ਲਾਗੇ ਗੁਰਦਾਸਪੁਰ ਦੇ ਕਾਫੀ ਸਾਰੇ ਪਿੰਡ ਮੇਰੇ ਨਾਲ ਇੱਥੇ ਜੁੜੇ ਹੋਣ ਕਰਕੇ ਇੱਥੇ ਕਾਫੀ ਪੱਗਾਂ ਬਣਾਉਣ ਵੀ ਆਉਂਦੇ ਨੇ। ਅਤੇ ਮੈਂ ਮੇਰਾ ਇੱਕ ਸੰਦੇਸ਼ ਆ ਕਿ ਸਾਰੇ ਨੌਜਵਾਨਾਂ ਨੂੰ ਵੀ, ਨੌਜਵਾਨਾਂ ਤੋਂ ਅੱਗੇ ਜਿਹੜੇ ਬੱਚੇ ਆਉਣ ਵਾਲੇ ਸਾਡੇ ਤੋਂ ਬਾਅਦ ਵਾਲੇ ਆ, ਉਹਨਾਂ ਨੂੰ ਸੰਦੇਸ਼ ਆ ਕਿ ਇਹ ਪੱਗਾਂ ਬੰਨ੍ਹਣੀਆਂ ਚਾਹੀਦੀਆਂ ਨੇ। ਪੱਗ ਸਾਡੀ ਜਿਹੜੀ ਗੁਰੂਆਂ ਦੀ ਦਿੱਤੀ ਦੇਣ ਆ ਵਾ, ਉਹਨਾਂ ਦੇ ਦਿੱਤੇ ਜਿਹੜੇ ਦਿੱਤੀ ਦੇਣ ਦੇ ਉੱਤੇ ਸਾਨੂੰ ਚੱਲਣਾ ਚਾਹੀਦਾ ਵਾ। ਪੱਗ ਬੰਨ੍ਹ ਕੇ ਸਾਨੂੰ ਮਾਣ ਮਹਿਸੂਸ ਹੁੰਦਾ ਵਾ। ਪੱਗ ਬੰਨ੍ਹ ਕੇ ਅਸੀਂ ਹਰ ਇੱਕ ਦੁ ਦੁਨੀਆ ਤੋਂ ਵੱਖਰੇ ਦਿਖਣ ਵਾਲੇ ਇੱਕ ਸਰਦਾਰ ਵੀ ਕਹਾਏ ਜਾਂਦੇ ਹਾਂ। ਅਤੇ ਪੱਗਾਂ ਦੇ ਨਾਲ ਜਿਹੜੀਆਂ ਵਾ ਉਹ ਹੋਰ ਵੀ ਬਹੁਤ ਸਾਰੀਆਂ, ਮਤਲਬ ਕਿ ਇਤਿਹਾਸ ਦੇ ਨਾਲ ਬਹੁਤ ਸਾਰੀਆਂ ਜੁੜੀਆਂ ਹੋਈਆਂ। ਇਹ ਪਗੜੀ ਨੇ ਸਾਨੂੰ ਬਹੁਤ ਕੁਛ ਦਿੱਤਾ, ਇਤਿਹਾਸ ਨਾਲ ਜੋੜਿਆ ਵਾ। ਇਹਦੇ ਵਿੱਚ ਬਹੁਤ ਸ਼ ਸ਼ਹੀਦੀਆਂ ਵੀ ਪਾਈਆਂ ਨੇ ਬੜਿਆਂ ਜਾਣਿਆਂ ਨੇ।
ਤੁਹਾਡੇ ਬਾਰੇ ਕਿਹਾ ਜਾਂਦਾ ਹੈ ਕਿ ਕਾਫੀ ਸੈਲੀਬ੍ਰਿਟੀਜ਼ ਨਾਲ ਔਰ ਚੰਗੀਆਂ ਹਸਤੀਆਂ ਦੇ ਘਰਾਂ ਵਿੱਚ, ਪਰਿਵਾਰਾਂ ਵਿੱਚ ਜਾ ਕੇ ਪੱਗਾਂ ਬੰਨ੍ਹ ਕੇ ਆਏ ਹੋ, ਸਜਾ ਕੇ ਆਏ ਹੋ।
ਹਾਂਜੀ।
ਕਿਹਦੇ ਕਿਹਦੇ ਨਾਲ ਕੰਮ ਕੀਤਾ ਹੁਣ ਤੱਕ?
ਹਾਂ, ਮੈਂ ਇੱਥੋਂ ਗੁਰਦਾਸਪੁਰ 'ਤੇ ਬਹੁਤ ਜ਼ਿਆਦਾ ਜਿਹੜੇ ਜਿਹੜੇ ਚੰਗੇ ਪਰਿਵਾਰ ਨੇ, ਚੰਗੀਆਂ ਫੈਮਲੀਆਂ ਨੇ ਜਿਹੜੀਆਂ, ਉਹਨਾਂ ਨਾਲ ਵੀ ਕੰਮ ਕੀਤਾ ਹੋਇਆ ਇੱਥੇ ਘਰਾਂ 'ਚ ਜਾ ਕੇ। ਔਰ ਮੈਂ ਪਟਿਆਲੇ ਮਨਿੰਦਰ ਸਿੰਘ, ਕੈਪਟਨ ਅਮਰਿੰਦਰ ਸਿੰਘ ਦੀ ਫੈਮਿਲੀ 'ਚ ਵੀ ਕਿਸੇ ਦੇ ਵਿਆਹ ਸੀਗਾ ਅਤੇ ਉੱਥੇ ਵੀ ਮੈਂ ਪੱਗਾਂ ਬੰਨ੍ਹ ਕੇ ਆਇਆ ਵਾਂ। ਇੱਥੇ ਜਸਬੀਰ ਜੱਸੀ ਆ ਆਪਣੇ ਗੁਰਦਾਸਪੁਰ ਸਿੰਘ ਸਿੰਗਰ ਨੇ, ਉੱਥੇ ਵੀ ਉਹਨਾਂ ਦੇ ਵੀ ਘਰਾਂ 'ਚ ਪੱਗਾਂ ਸਜਾ ਕੇ ਆਇਆ ਵਾਂ।
ਅੱਗੇ ਵੀ ਕਿਸੇ ਨਾਲ ਕੰਮ ਕਰ ਰਹੇ ਹੋ ਸੈਲੀਬ੍ਰਿਟੀ ਨਾਲ?
ਹਾਂ, ਬਹੁਤ ਸਾਰੇ ਮੈਨੂੰ ਬੜੇ ਕੰਟੈਕਟ ਦੇ ਵਿੱਚ ਕਾਫੀ ਸਿੰਗਰ ਵੀ ਮੇਰੇ ਆ ਚੁੱਕੇ ਨੇ ਅਤੇ ਮੈਂ ਜਾ ਰਿਹਾ ਵਾਂ ਹੁਣ ਅਤੇ ਨੈਕਸਟ ਮੰਥ ਵੀ ਮੈਂ ਕਿਸੇ ਦੇ ਜਾ ਰਿਹਾ ਵਾਂ ਪੱਗਾਂ ਬੰਨ੍ਹਣ। ਨਾਮੀ ਕਲਾਕਾਰ ਆ, ਪਰ ਉਹ ਸੀਕਰੇਟ ਆ ਇੱਕ, ਉਹ ਆਉਣ ਵਾਲੇ ਸਮੇਂ 'ਚ ਤੁਹਾਨੂੰ ਦੱਸਾਂਗੇ। ਮੈਂ ਕਾਫੀ ਟਾਈਮ ਤੋਂ ਸਮੇਂ ਤੋਂ ਪੱਗਾਂ ਬੰਨ੍ਹਦਾ ਆ ਰਿਹਾ ਹੈਗਾ, ਆਪਣੇ ਬੰਨ੍ਹਦਾ ਸੀਗਾ। ਫਿਰ ਹੌਲੀ ਹੌਲੀ ਯਾਰ ਦੋਸਤ ਨੇ ਕਿਸੇ ਦੇ ਸਜਾ ਵੀ ਲੈਂਦਾ ਸੀ ਅਤੇ ਯਾਰ ਦੋਸਤ ਦੇ ਬੰਨ੍ਹਣੀ ਅਤੇ ਯਾਰ ਦੋਸਤ ਨੇ ਅੱਗੋਂ ਇੱਕ ਇੱਕ ਨੂੰ ਲਿਆਉਣਾ, ਫਿਰ ਕਿਸੇ ਦੇ ਆਪਣੇ ਰਿਸ਼ਤੇਦਾਰ ਨੂੰ ਲੈ ਆਉਣਾ। ਫਿਰ ਹੌਲੀ ਹੌਲੀ ਕੋਈ ਦਸ ਪੰਦਰਾਂ ਜਾਣੇ ਇਕੱਠੇ ਹੋਣ ਕਰਕੇ ਫਿਰ ਜ਼ਿਆਦਾ ਮੈਂ ਜਿਹੜੀ ਇਹ ਪੱਗ ਬਹੁਤ ਲੰਬੇ ਸਮੇਂ ਤੋਂ ਮੈਂ ਬੰਨ੍ਹਦਾ ਆ ਰਿਹਾ ਵਾਂ। ਅਤੇ ਮੈਂ ਇਹ ਪੱਗ ਜਿਹੜੀ ਆ ਸ਼ੁਰੂਆਤ ਜਿਹੜੀ ਕੀਤੀ ਸੀ ਆਪਣੇ ਕਾਲਜ ਤੋਂ ਬਾਅਦ ਮੈਂ ਜੋਬ ਕਰਦਾ ਸੀਗਾ, ਉਹ ਸ਼ਹਿਰ ਦੇ ਬਾਹਰ ਹੋਣ ਕਰਕੇ ਅਤੇ ਮੈਂ ਬਾਹਰ ਨਹੀਂ ਜੋਬ ਕਰ ਸਕਿਆ, ਕੋਈ ਘਰ ਦੀਆਂ ਮਜਬੂਰੀਆਂ ਹੋਣ ਕਰਕੇ ਮੈਨੂੰ ਵਾਪਸ ਆਉਣਾ ਪਿਆ ਸੀ। ਅਤੇ ਫਿਰ ਮੈਨੂੰ ਇਹ ਆਪਣਾ ਜਿਹੜਾ ਪੱਗ ਦਾ ਫਿਰ ਮੈਂ ਪ੍ਰੋਫੈਸ਼ਨਲ ਬਣਾ ਪ੍ਰੋਫੈਸ਼ਨ ਬਣਾ ਲਿਆ ਸੀਗਾ ਅਤੇ ਆਪਣੇ ਗੁਰਦਾਸਪੁਰ ਦੇ ਵਿੱਚ ਕਾਹਨੂੰਵਾਨ ਚੌਂਕ 'ਚ ਮੈਂ ਆਪਣਾ ਸੈਂਟਰ ਖੋਲ੍ਹ ਕੇ ਫਿਰ ਇਹਨੂੰ ਮੈਂ ਆਪਣਾ ਪ੍ਰੋਫੈਸ਼ਨ ਦੇ ਤੌਰ 'ਤੇ ਮੈਂ ਕੰਮ ਕਰਦਾ ਅਤੇ ਇੱਥੇ ਵੱਖ ਵੱਖ ਤਰ੍ਹਾਂ ਦੀਆਂ ਪੱਗਾਂ ਮੈਂ ਬੰਨ੍ਹਦਾ।
ਕਿੰਨੀ ਦੇਰ ਹੋ ਗਈ ਹੈ ਔਰ ਕਿੰਨਾ ਪੜ੍ਹੇ ਹੋ?
ਮੈਂ ਬੀਟੈਕ ਕੀਤੀ ਹੋਈ ਆ ਸਿਵਲ ਇੰਜੀਨੀਅਰਿੰਗ 'ਚ, ਦੋ ਹਜ਼ਾਰ ਸੋਲਾਂ ਦਾ ਮੈਂ ਪਾਸ ਆਊਟ ਹਾਂ। ਅਤੇ ਮੈਂ ਜਿਹੜਾ ਵਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਇਹ ਜਿਹੜੀਆਂ ਪੱਗਾਂ ਬੰਨ੍ਹਣੀਆਂ ਸ਼ੁਰੂ ਕੀਤੀਆਂ ਸੀਗੀਆਂ ਅਤੇ ਮੈਨੂੰ ਲਗਭਗ ਸੱਤ ਕੁ ਸਾਲ ਹੋ ਗਏ ਮੈਨੂੰ ਪੱਗਾਂ ਬੰਨ੍ਹਦਿਆਂ ਨੂੰ।
ਅੱਜ ਦਾ ਨੌਜਵਾਨ ਜੋ ਵਿਰਾਸਤ ਭੁੱਲਦਾ ਜਾ ਰਿਹਾ, ਕੀ ਕਾਰਨ ਮੰਨਦੇ ਹੋ ਇਹਦਾ ਔਰ ਕੀ ਕਹਿਣਾ ਚਾਹੋਗੇ ਉਸ ਬਾਰੇ?
ਜ਼ਿਆਦਾਤਰ ਦੇਖੋ ਕਿ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਜਿਹੜਾ ਵਾ ਇਹ ਬੜਾ ਮਾਇਨੇ ਰੱਖਦਾ ਵਾ ਕਿ ਉਹ ਤੁਸੀਂ ਤੁਹਾਡੇ 'ਤੇ ਡਿਪੈਂਡ ਕਰਦਾ ਕਿ ਤੁਸੀਂ ਕੀ ਦੇਖਣਾ ਆ। ਮੇਰੇ ਖਿਆਲ ਨਾਲ ਆਪਣੇ ਨੌਜਵਾਨ ਨੂੰ ਆਪਣਾ ਇਤਿਹਾਸ ਨਹੀਂ ਭੁੱਲਣਾ ਚਾਹੀਦਾ ਅਤੇ ਆਪਣੇ ਇਤਿਹਾਸ ਨਾਲ ਵੱਧ ਤੋਂ ਵੱਧ ਜੁੜਨਾ ਚਾਹੀਦਾ ਵਾ ਅਤੇ ਇਸ ਇਹਦੇ ਨਾਲ ਜਿਹੜੀ ਆ ਆਪਣਾ ਇੱਕ ਪੱਗ ਇੱਕ ਇਹੋ ਜਿਹੀ ਜਿਹੜੀ ਸਾਨੂੰ ਦਿੱਤੀ ਦੇਣ ਵਾ, ਜਿਹਦੇ ਨਾਲ ਆਪਾਂ ਜੁੜ ਕੇ ਪੱਗ ਬੰਨ੍ਹ ਕੇ ਆਪਣੇ ਇਤਿਹਾਸ ਦਾ ਪਤਾ ਵੀ ਕਰ ਸਕਦੇ ਹਾਂ ਅਤੇ ਇਤਿਹਾਸ ਬਾਰੇ ਜਾਣਕਾਰੀ ਵੀ ਦੇ ਸਕਦੇ ਹਾਂ। ਅਤੇ ਮੇਰੇ ਖਿਆਲ ਨਾਲ ਨੌਜਵਾਨਾਂ ਨੂੰ ਪੱਗ ਬੰਨ੍ਹਣੀ ਚਾਹੀਦੀ ਆ, ਜਿਹੜੀ ਆਉਣ ਵਾਲੀ ਅੱਗੇ ਪੀੜ੍ਹੀ ਆ ਉਹਨੂੰ ਵੀ ਸੰਦੇਸ਼ ਵਧੀਆ ਦੇਣਾ ਚਾਹੀਦਾ ਆ।
ਮਾਂ-ਬਾਪ ਦਾ ਕੀ ਰੋਲ ਹੋਣਾ ਚਾਹੀਦਾ ਨੌਜਵਾਨਾਂ ਨੂੰ ਅਹ, ਵਿਰਾਸਤ ਨਾਲ ਜੋੜੇ ਰੱਖਣ ਲਈ?
ਮਾਤਾ ਪਿਤਾ ਦਾ ਸਭ ਤੋਂ ਅਹਿਮ ਰੋਲ ਜਿਹੜਾ ਵਾ ਮਾਤਾ ਪਿਤਾ ਦਾ ਹੀ ਹੁੰਦਾ ਆ। ਉਹਨਾਂ ਨੂੰ ਚਾਹੀਦਾ ਆ ਕਿ ਜਿਹੜੀ ਆ ਆਪਣੇ ਬੱਚਿਆਂ ਨੂੰ ਆਪਣੇ ਇਸ ਆਪਣੇ ਧਰਮ ਦੇ ਨਾਲ ਜੋੜਨਾ ਚਾਹੀਦਾ ਹੈ। ਆਪਣੇ ਬੱਚਿਆਂ ਨੂੰ ਛੋਟੇ ਉਹਨਾਂ ਨੂੰ ਇਹ ਨਹੀਂ ਕਹਿਣਾ ਚਾਹੀਦਾ ਪੱਗ ਵੱਡੇ ਹੋ ਕੇ ਬੰਨਾਂਗੇ ਕੁਛ। ਜਦੋਂ ਬੱਚਾ ਕਹਿੰਦਾ ਵਾ ਵੀ ਮੈਂ ਪੱਗ ਸਜਾਉਣੀ ਆ, ਤਾਂ ਉਹਨਾਂ ਨੂੰ ਕੋਈ ਦੋ ਚਾਰ ਪੰਜ ਛੇ ਸਾਲ ਤੋਂ ਬੱਚੇ ਨੂੰ ਮੇਰੇ ਖਿਆਲ ਨਾਲ ਪੱਗ ਸਜਾ ਦੇਣੀ ਚਾਹੀਦੀ ਆ, ਜਾਂ ਉਹ ਤੋਂ ਛੋ ਪੱਗ ਬਾਰੇ ਦੱਸ ਪੱਗ ਬਾਰੇ ਉਹਨਾਂ ਨੂੰ ਜਾਣਕਾਰੀ ਵੀ ਦੇਣੀ ਚਾਹੀਦੀ ਹੈ।
ਪੱਗ ਬਾਰੇ ਦੱਸਣਾ ਵੀ ਚਾਹੀਦਾ, ਵੀ ਜਾਣਕਾਰੀ ਵੀ ਦੇਣੀ ਚਾਹੀਦੀ।